ਗਾਇਸ ਵੀਰੇ, ਅਸੀਂ ਧਰਿਆ ਸਾਗ ਤੇ ਅਸੀਂ ਅੱਜ ਗਏ ਸੀ ਨੂਰ ਕੇ ਪਿੰਡ ਹਨਾ, ਉੱਥੋਂ ਲੇਟ ਆਏ, ਫਿਰ ਅਸੀਂ ਹੁਣ ਸਾਗ ਧਰਿਆ ਚੁੱਲ੍ਹੇ ਤੇ। ਮੈਂ ਕਿਹਾ ਰਿੱਝੀ ਜਾਊਗਾ, ਲੋਹੜੀ ਆ, ਤੁਹਾਨੂੰ ਪਤਾ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਮੇਰੇ ਵੱਲੋਂ ਤੇ ਖੁਸ਼ ਰਹੋ। ਤੇ ਹੁਣ ਸਾਗ ਬਣ ਜੂਗਾ ਸੀ, ਮੈਂ ਕਿਹਾ ਹੌਲੀ ਹੌਲੀ ਸਾਗ ਬਣਾ ਲਾਂਗੇ। ਰੋਟੀ ਅਸੀਂ ਅੱਜ ਵੈਸੇ ਉੱਥੋਂ ਖਾ ਕੇ ਮਤਲਬ ਖਾਧੇ ਸੀ ਹਨਾ, ਮੈਂ ਮੇਰਾ ਤਾਂ ਜੀਅ ਨਹੀਂ ਕਰਦਾ। ਤੁਹਾਡਾ ਬਾਈ ਆ ਪ੍ਰਗਟ ਆ, ਇਹਨਾਂ ਨੂੰ ਚਟਣੀ ਬਣਾ ਦੇਣੀ ਗੰਢਿਆਂ ਦੀ, ਚਟਣੀ ਨਾਲ ਰੋਟੀ ਇਹ ਖਾ ਲੈਣਗੇ ਤੇ ਸਾਗ ਸਾਡਾ ਰਿੱਝੀ ਜਾਊਗਾ, ਸਵੇਰੇ ਖਾਵਾਂਗੇ। ਮੇਰਾ ਅੱਜ ਗਜਰੇਲਾ ਬਣਾਉਣ ਦਾ ਵੀ ਮਨ ਸੀਗਾ, ਮੈਂ ਕਿਹਾ ਮਤਲਬ ਲੋਹੜੀ ਤੇ ਬਣਾਉਂਦੇ ਹੁੰਦੇ ਮਾਘੀ ਤੇ ਅਸੀਂ, ਤੇ ਉਹ ਹੁਣ ਥੱਕੇ ਪਏ ਆ, ਹੁਣ ਗਾਜਰਾਂ ਵੀ ਕੱਦੂਕਸ ਕਰਨੀਆਂ ਪੈਂਦੀਆਂ ਨਾ, ਇਸ ਕਰਕੇ ਨਹੀਂ ਕੀਤਾ। ਸਾਗ ਸਾਡਾ ਰਿੱਝਦਾ ਪਿਆ। ਤੁਹਾਡਾ ਬਾਈ ਲੱਕੜਾਂ ਲੈ ਕੇ ਆਇਆ।
ਦੂਜਾ।
ਹਾਂ।
ਮੂੰਗਫਲੀ।
ਮੂੰਗਫਲੀ ਲਿਆਉਣੀ ਨਹੀਂ, ਮੱਥਾ ਨੀ ਟੇਕਣਾ।
ਬੈਠੋ ਜੀ ਮੇਜ਼ ਤੇ ਬੈਠੋ ਜੀ। ਗਾਇਸ ਵੀਰੇ, ਤੁਹਾਡਾ ਮੇਜ਼ ਦਾ ਸਵਾਗਤ ਕੀਤਾ ਜਾਂਦਾ ਜੀ।
ਹੈਪੀ ਲੋਹੜੀ ਜੀ ਸਾਰਿਆਂ ਨੂੰ।
ਮੰਮੀ ਹੈਪੀ ਲੋਹੜੀ।
ਹਾਂ, ਹੈਪੀ ਲੋਹੜੀ।
ਆ ਨਿੱਕੀ ਤਾਂ ਸਾਡੇ ਕੋਲ ਹੋ ਕੇ
ਗੋਰੀ ਦੀਦੀ happy Lohri, mummy happy Lohri, daddy mummy happy Lohri.
Happy Lohri.
Mummy happy Lohri.
Happy Lohri.
Daddy happy Lohri, aunty happy Lohri. ਸਾਡੇ ਆਏ ਹੀ ਨਹੀਂ ਕੋਈ ਮਨਾਉਣਾ ਸੀ, ਕੱਲਿਆਂ ਨਹੀਂ ਮਨਾ ਲਈ।
ਤੁਸੀਂ ਦੱਸਿਆ ਹੀ ਨਹੀਂ।
ਆ ਸਾਡੀ
ਇਹ ਆਵਾਜ਼ਾਂ ਮਾਰਨਾ ਇਹਨਾਂ ਬਾਹਰ ਖੁੱਲਾ ਉਹਨਾਂ ਦਾ ਸੌਂਫਾ ਗਾਂ ਨਹੀਂ।
ਬੀਬੀ ਝਾਕ ਇੱਧਰ। ਉਹ ਨਹੀਂ ਬੀਬੀ ਝਾਕ ਇੱਧਰ।
ਬਈ ਲੋਹੜੀ।
ਹਾਂ, ਲੋਹੜੀ ਵਾਲਿਆ ਮੱਲਾ।
ਮੇਰੇ ਸਰਕੇ ਨੱਚਦੇ, ਮੇਰੇ ਸਾਰੇ
ਮੇਰਾ ਲੋਹੜੀ ਦਾ ਡੈਡੀ ਮੂੰਹ ਖਵਾ ਦੇ ਕਦੀ ਕਾਲੇ ਪੁੱਤ ਗਾਲੇ।
ਸਾਡੇ ਭਾਈ
ਉਹਨੇ ਲੋਹੜੀ ਨੂੰ ਵੀ ਖਵਾ ਦੇ ਦੋ ਤਿੰਨ। Daddy happy Lohri.
Happy Lohri ਪੁੱਤ।
ਪੁੱਤ ਮੈਂ ਤਾਂ ਬੱਕ ਬਾਰ ਬਾਹਰ ਲੋਹੜੀ ਜਿਹਨੂੰ ਆਪਾਂ ਗਈ ਪੋਇਮ ਕਿਹਨੂੰ ਆਉਂਦੀ ਆ? ਸੁੰਦਰ ਮੁੰਦਰੀ।
ਚਲੋ।
ਇਹਨੇ ਵਾਰ ਗਈਏ, ਚਲੋ ਸੁੰਦਰ ਮੁੰਦਰੀਏ ਤੇਰਾ ਕੌਣ ਚਾਰਾ ਹੋ, ਦੁੱਲੇ ਭੱਟੀ ਵਾਲਾ ਹੋ, ਦੁੱਲੇ ਦੀ ਵਿਆਹੀ ਹੋ, ਛੇ ਸ਼ੱਕਰ ਪਾਈ ਹੋ, ਕੁੜੀ ਦਾ ਸਾਨੂੰ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ, ਚਾਚਾ ਕੁੜੀ ਹੋ, ਨੰਬਰਦਾਰਾਂ ਲੁੱਟੀ ਹੋ।
ਚਲੋ ਗਾਓ। ਲੱਟੀ ਹੋ। ਇੱਧਰ ਸਾਗ ਹੁਣ ਘੋਟਿਆ ਸੀ ਗਈ ਸੀ ਸਾਢੇ ਨੌ ਵਜੇ ਰਾਤ ਦੇ। ਤੁਹਾਡਾ ਬਾਈ ਚੱਕਿਓ ਚਾਹ ਤੀ ਛਿੱਟੇ ਪੈਂਦੇ, ਤੌਲੀਆ ਲਪੇਟਿਆ ਬਾਂਹ ਦੇ ਇਹਨਾਂ ਨੇ। ਇੱਧਰ ਮੈਂ ਤੇ ਸਾਗ ਘੋਟਦੇ ਮੈਂ ਆ ਦੇਖੋ। ਬਣ ਗਿਆ।
ਹਾਂਜੀ ਗਾਇਸ ਵੀਰੇ, ਕਿੱਦਾਂ ਤੁਸੀਂ? ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਸਵਾਗਤ ਹੈ। ਗਾਇਸ ਵੀਰੇ, ਅਸੀਂ ਚੱਲੇ ਆ ਅੱਜ ਮੁੱਦਕੀ ਇੱਕ ਭੈਣ ਨੂੰ ਮਿਲਣ। ਉਹਨਾਂ ਨੇ ਸੁਨੇਹਾ ਦਿੱਤਾ ਸੀ ਵੀ ਤੁਹਾਡੇ ਲਈ ਸਾਗ ਬਣਾਇਆ, ਤੁਸੀਂ ਆ ਜਾਓ। ਤੇ ਸਾਗ ਤਾਂ ਮੈਂ ਵੀ ਬਣਾਇਆ ਸੀ, ਪਰ ਭੈਣ ਕਹਿੰਦੀ ਉਹਨੇ ਇੰਨੇ ਹਨਾ ਪਿਆਰ ਨਾਲ ਕਿਹਾ, ਤੇ ਮੈਂ ਕਿਹਾ ਚਲੋ ਜਾ ਆਉਂਦੇ ਹਾਂ। ਤੇ ਬਾਕੀ ਤੁਹਾਨੂੰ ਜਾ ਕੇ ਮਿਲਾਉਂਦੇ ਹਾਂ ਉਹਨਾਂ ਨਾਲ। ਅਸੀਂ ਸਾਨੂੰ ਘਰ ਨਹੀਂ ਪਤਾ ਭੈਣ ਦਾ, ਅਸੀਂ ਫੋਨ ਲਾਇਆ, ਭੈਣ ਕਹਿੰਦੀ ਆਉਣੀ ਆਉਣੀ। ਦੇਖਦੇ ਆ ਕਿੱਧਰੋਂ ਆਉਂਦੇ ਆ।
ਹੋਰ।
ਭੈਣ ਦਾ ਘਰ ਹੀ ਪਤਾ ਨਹੀਂ ਕਿੱਥੇ ਆ।
ਆਹ ਗਲੀ 'ਚ ਨਾ ਹੋਵੇ ਇੱਥੇ।
ਹਾਂ, ਵੇਖ ਲਓ, ਗਲੀ 'ਚ ਤਾਂ ਨਾ ਹੋਵੇ।
ਹੂੰ। ਇੱਥੇ ਹੀ ਆ।
ਪੁੱਛੋ ਇੱਧਰ ਇੱਧਰ ਆ ਭੈਣ ਜਾਂਦੀ ਮੈਨੂੰ ਲੱਗਦਾ। ਆ ਆ ਦੇਖੋ ਭੈਣ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਆ ਚਲੋ, ਭੈਣ ਦੇ ਘਰੇ ਆ ਗਏ ਅਸੀਂ। ਭੈਣ ਤਾਂ ਘਰੇ ਹੀ ਬੀਜੀ ਬੈਠੀ ਸਾਰਾ ਕੁਛ। ਲੈ ਗਾਇਸ ਵੀਰੇ, ਭੈਣ ਦੇਖੋ ਸਾਗ ਘਰੇ ਲਾਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭੈਣ ਦੇ ਅਮਰੂਦ ਵੀ ਲੱਗਿਆ ਹੈ ਭੈਣ।
ਹਾਂ, ਲੱਗੇ ਸੀ ਅਮਰੂਦ ਤਾਂ ਬਹੁਤ।
ਹਾਂ, ਆ ਤਾਂ ਝਾੜੇ ਵੇ ਹਨਾ।
ਅਸੀਂ ਵਿਆਹ ਤੇ ਲੈ ਗਏ ਸੀਗੇ। ਹਾਂ, ਇਹ ਨਾ ਆਪ ਹੀ ਜਾਨਵਰ ਛੱਡ ਦਿੰਦੇ ਆ।
ਅੱਛਾ, ਹਾਂ, ਅਮਰੂਦ ਸੁੱਟੇ ਵੇ।
ਤੇ ਦੂਜਾ ਉਹ ਜਾਨਵਰ ਛੱਡ ਦਿੰਦੇ ਆ ਤੇ ਫਿਰ ਉਹ ਉਹ ਤਾਂ ਕਰਕੇ।
ਹਾਂ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਜੀਤ ਕੌਰ ਖਾਲਸਾ। ਅੱਜ ਮੇਰੇ ਕੋਲੇ Meenu ਆਈ ਆ ਮਿਲਣ ਵਾਸਤੇ, ਤੇ ਮੈਂ ਨਾਲੇ ਅਚਾਰ ਦਿਖਾਉਣੀ ਤੁਹਾਨੂੰ, ਨਾਲੇ ਮੈਂ ਸਾਗ ਬਣਾ ਕੇ Meenu ਨੂੰ ਕਿਹਾ, ਮੈਂ ਕਿਹਾ ਤੂੰ ਲੈ ਕੇ ਜਾ, ਸਾਗ ਖਾ ਕੇ ਦੇਖ ਮੇਰਾ ਸਾਗ ਕਿਸ ਤਰ੍ਹਾਂ ਦਾ।
ਤੇ ਨਾਲੇ ਆਪਦਾ ਭੈਣੇ ਚੈਨਲ ਦੱਸ ਦਿਓ।
ਹਾਂ, ਪਰਮਜੀਤ ਕੌਰ ਖਾਲਸਾ ਹੀ ਹੈ ਚੈਨਲ ਮੇਰਾ।
ਹਾਂ
YouTube ਤੇ ਪਰਮਜੀਤ ਕੌਰ ਖਾਲਸਾ ਚੈਨਲ ਆ। ਵੱਧ ਤੋਂ ਵੱਧ ਸਪੋਰਟ ਕਰਿਓ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ।
ਹਾਂ ਹਾਂ, ਆ ਭੈਣ ਨੂੰ ਬਹੁਤ ਇਹਨਾਂ ਦਾ ਅਚਾਰ ਦਾ ਕੰਮ ਆ।
ਤੇ ਮੈਂ
ਭੈਣ ਦੇ ਇੱਕ ਬੇਟਾ ਹੈ, ਹਸਬੈਂਡ ਹੈ ਨੀਗੇ, ਡੈਥ ਹੋ ਗਈ, ਤੇ ਭੈਣ ਮਾਂ ਪੁੱਤ ਹੀ ਆ।
ਹਾਂ
ਤੇ ਭੈਣ ਇੱਥੋਂ ਆਪਣਾ ਦੇਖ ਲਓ ਅਚਾਰ ਨਾਲ, ਮਤਲਬ ਦੋਨਾਂ ਦਾ ਅੰਮ੍ਰਿਤ ਛਕਿਆ, ਵੀਰੇ ਦਾ ਵੀ ਤੇ ਭੈਣ ਦਾ ਵੀ। ਤੇ ਅਚਾਰ ਬਣਾਉਂਦੇ ਆ ਭੈਣ, ਸੇਲ ਕਰਦੇ ਆ। ਜੇ ਬਾਕੀ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਹੋ, ਭੈਣ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਨੂੰ ਰਿਪਲਾਈ ਆਪੇ ਕਰ ਦੇਣਗੇ, ਠੀਕ ਹੈ ਨਾ? ਤੇ ਆਹ ਅਚਾਰ ਨੇ ਦੇਖ ਲਓ। ਭੈਣੇ, ਮਿਰਚ ਤਾਂ ਮੈਨੂੰ ਦੇ ਦਿਓ ਥੋੜੀ ਜਿਹੀ।
ਹੂੰ ਸੱਜਰ ਵੀ ਪਾਈ ਅਜੇ ਕੱਲ।
ਤੇ ਭੈਣੇ, ਫਿਰ ਤੁਸੀਂ ਆਪ ਬਣਾਉਂਦੇ ਹੋ ਸਾਰਾ?
ਹਾਂ, ਆਪ ਹੀ ਬਣਾਉਣੇ ਆ ਨਿੰਬੂ ਆ।
ਅੱਛਾ, ਆਪ ਹੀ ਹੱਥੀਂ ਬਣਾਉਂਦੇ ਆ।
ਹਾਂ, ਆਪ ਹੀ ਆਪਦੇ ਹੱਥੀਂ ਬਣਾਉਣੇ ਆ।
ਹਾਂ, ਤੇ ਵਾਹਵਾ ਵਿਕ ਜਾਂਦਾ ਵਾ?
ਹਾਂ, ਵਿਕੀ ਜਾਂਦਾ ਮਿੱਠਾ ਨਿੰਬੂ ਆ।
ਲੈ ਜਾਂਦੇ ਆ? ਅੱਛਾ, ਮਿੱਠਾ ਨਿੰਬੂ।
ਹੂੰ, ਲੈ ਜਾਂਦੇ। ਹਾਂ, ਮਿੱਠਾ ਨਿੰਬੂ ਆ।
ਹਾਂ, ਮੁੱਦਕੀ ਵਾਲੇ ਲੈ ਜਾਂਦੇ ਕਿ ਪਿੰਡ ਪਿੰਡਾਂ ਵਾਲੇ?
ਆਹ ਦੂਸਰਾ ਨਿੰਬੂ ਆ। ਨਹੀਂ, ਸਾਰੇ ਪਿੰਡ ਪੁੰਡ ਵਾਲੇ ਵੀ ਲੈ ਜਾਂਦੇ ਆ, ਔਲੇ ਆ।
ਚੱਲ ਹੁਣ ਤੁਸੀਂ ਆਪਣਾ ਕੰਟੈਂਟ ਨੰਬਰ ਕੰਟੈਕਟ ਨੰਬਰ ਦੇ ਦਿਓ, ਆਪਾਂ ਉਹਦੇ ਤੇ ਪਾ ਦਾਂਗੇ ਹਨਾ, ਉਹ ਵੀ ਕਹਿ ਕੇ ਬਣਵਾ ਸਕਦੇ ਆ।
ਹਾਂ, ਔਲੇ ਆ। ਹਾਂ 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 ਹਾਂ, ਬਣਵਾ ਸਕਦਾ ਆ।
ਹੂੰ, ਅੱਛਾ, ਅੰਬ ਦਾ ਵੀ ਆ।
ਅੰਬ ਦਾ ਇਹਦੇ ਚ ਪਿਆ। ਹੂੰ
ਆਹ ਅੰਬ ਦਾ ਅਚਾਰ ਲੈ ਕਿੰਨਾ ਸੋਹਣਾ ਲੱਗਦਾ ਕਿ।
ਹੂੰ
ਭੈਣ ਦੇ ਹੱਥ ਦਾ ਅਚਾਰ 'ਚ ਬਰਕਤ ਆ, ਖਰਾਬ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ।
ਤੇ ਹੂੰ ਸਭ ਤੋਂ ਵੱਡੀ ਗੱਲ ਇਹ ਭੈਣ ਦਾ ਅੰਮ੍ਰਿਤ ਛਕਿਆ, ਦੇਖ ਲਓ ਹਨਾ, ਵੀ ਸਫ- ਸਫਾਈ ਨਾਲ ਸੁੱਚਮ ਨਾਲ ਬਣਾਉਂਦੇ ਆ ਹਨਾ।
ਅਦਰਕ ਦਾ।
ਨਹੀਂ, ਅਦਰਕ ਦਾ ਵਧੀਆ ਭੈਣੇ।
ਹਾਂ, ਹੁਣ ਤੂੰ ਦੱਸ।
ਭੈਣੇ, ਮੈਨੂੰ ਤਾਂ ਅਦਰਕ ਤੇ ਮਿਰਚ ਦਾ ਤਾਂ ਮਿਕਸ ਕਰ ਦਿਓ, ਠੀਕ ਆ? ਖਰਾਬ ਤਾਂ ਨਹੀਂ ਹੁੰਦਾ?
ਨਾ ਨਾ, ਜਮੀ ਨਹੀਂ ਹੋਣਾ।
ਹਾਂ, ਵੀ ਮਿਕਸ ਕਰ ਦਿਓ, ਠੀਕ ਆ? ਤੋਲ ਦਿਓ ਹਨਾ ਹਿਸਾਬ ਨਾਲ ਆਪਾਂ। ਭੈਣੇ, ਇਦਾਂ ਨਹੀਂ ਆਪਾਂ ਲੈਣਾ ਹੈਗਾ, ਨਹੀਂ ਫਿਰ ਤੁਹਾਡੀ ਬੋਣੀ ਕਰਾਉਂਦੇ ਆ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ।
ਨਹੀਂ, ਆਏ ਨਹੀਂ, ਮੈਂ ਅੱਜ ਤੂੰ ਪਹਿਲੀ ਵਾਰ ਆਈ ਆ ਮੇਰੇ ਕੋਲੇ।
ਨਹੀਂ ਨਹੀਂ, ਕੋਈ ਨਹੀਂ। ਭੈਣ ਨੇ ਮੇਰੇ ਲਈ ਸਾਗ ਬਣਾਇਆ। ਸਾਗ ਵੀ ਜੇ ਕਿਸੇ ਨੇ ਲੈਣਾ ਭੈਣ ਸਾਗ ਬਣਾ ਕੇ ਵੀ ਦੇ ਦੇਣਗੇ ਸਿਆਲ ਸਿਆਲ।
ਮੈਂ ਨਾ ਵੈਸੇ ਸੋਚਦੀ ਆ ਮਨ 'ਚ ਵੀ ਮੈਂ ਬਠਿੰਡੇ, ਸਾਡਾ ਇਰਾਦਾ ਵੀ ਬਠਿੰਡੇ ਅਸੀਂ ਕਰੀਏ, ਵੀ ਆਪਾਂ ਕੁਕਿੰਗ ਦਾ ਕੰਮ ਕਰੀਏ, ਆਪਾਂ ਜਿਵੇਂ ਟਿਫਨ ਸਰਵਿਸ ਚਲਾ ਬਠਿੰਡੇ ਸਾਡੇ ਆਪਣੀ ਮੇਰੇ ਨਨਾਣ ਦੀ ਬੇਟੀ ਆ, ਉਹ ਮੈਨੂੰ ਕਹਿੰਦੀ, ਮਾਮੀ ਤੁਸੀਂ ਜ਼ਰੂਰ ਆਓ ਇੱਥੇ, ਆਪਾਂ ਟਿਫਨ ਟਿਫਨ ਸਰਵਿਸ ਕਰ ਦਈਏ ਆਪਾਂ।
ਹਾਂ। ਕਰ ਲੋ, ਹਾਂ, ਕਰ ਲੋ। ਹਾਂ ਹਾਂ ਹਾਂ।
ਤੇ ਵੀ ਤੁਸੀਂ ਵਧੀਆ ਚੀਜ਼ਾਂ ਬਣਾਉਣੇ ਆ, ਤੁਹਾਡੇ ਵੀ ਇੱਕ ਤੁਸੀਂ ਖਾਲਸੇ ਆ ਤੇ ਵੀ ਦੂਜਾ ਵਧੀਆ ਅਗਲਾ ਖਰੀਦਿਆ ਕਰੂਗਾ ਵੀ।
ਹਾਂ ਹਾਂ।
ਚਾਰ ਚਟਨੀਆਂ, ਮੈਂ ਹੁਣ ਚਟਨੀ ਵੀ ਬਣਾਉਂਗੀ ਅੱਜ। ਚਟਨੀ ਮਿਰਚਾਂ ਨਹੀਂ ਮਿਲੀਆਂ ਮੈਨੂੰ, ਭਾਈ ਲੈ ਕੇ ਨਹੀਂ ਆਇਆ।
ਅੱਛਾ।
ਲਾਲ ਮਿਰਚ ਦਾ ਚਟਨੀ ਵੀ ਬਣਾ ਕੇ ਵੇਚਿਆ ਕਰੂੰਗੀ ਮੈਂ, ਜਿਹੜੀ ਮੋਟੀ ਮਿਰਚ ਨਹੀਂ ਹੁੰਦੀ ਲਾਲ।
ਬਣਾ- ਨਹੀਂ ਨਹੀਂ, ਤੁਸੀਂ ਕਰੋ, ਪ- ਸਾਰੇ ਸਪੋਰਟ ਕਰਨਗੇ ਭੈਣ ਭਰਾ।
ਸਾਰੇ ਮੈਂ ਤੁਹਾਨੂੰ
ਅਸੀਂ ਕਹਿੰਦੇ ਆ ਤੁਸੀਂ ਵੀ ਕਹੋ।
ਤੁਹਾਡੇ ਵਾਸਤੇ ਸਪੋਰਟ।
ਹੂੰ, ਨਹੀਂ ਨਹੀਂ, ਕਰ ਹਾਂ ਜ਼ਰੂਰ।
ਚੈਨਲ ਮੇਰਾ ਚੱਲ ਪਵੇ ਫਿਰ ਵੀ ਚੱਲ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ।
ਹਾਂ, ਚ- ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਧੀਆ ਇਹ ਐ ਖਰਾਬ ਨਹੀਂ ਹੁੰਦਾ, ਬਸ ਇਸੇ ਰੰਗ ਰਹਿਣਾ ਇਹਦਾ।
ਹੂੰ, ਅਦਰਕ ਦਾ ਅਚਾਰ ਵਧੀਆ। ਬਸ ਬਾਹਲਾ ਨਾ ਪਾਓ।
ਬਸ ਭੈਣ, ਬਸ।
ਹੋਰ ਕਾਹਦਾ ਔਲਿਆਂ ਦਾ ਲੈਣਾ?
ਨਹੀਂ ਨਹੀਂ।
ਔਲਿਆਂ ਦਾ ਨਹੀਂ।
ਗਾਇਸ ਵੀਰੇ, ਸਾਗ ਦੇ ਲਓ, ਭੈਣ ਨੇ ਬਣਾਇਆ, ਕਿੰਨਾ ਸੋਹਣਾ ਘੁਲਿਆ।
ਇਹ ਪਿਆਰ ਹੀ ਆ।
ਹੂੰ।
ਫੇਰ ਬਣਾਉਣਾ ਵੀ ਜਾਂਦੀ ਮੈਨੂੰ ਆਦਤ ਪਈ ਵੀ ਇਹ ਚੀਜ਼ਾਂ ਚੰਗੀਆਂ ਚੰਗੀਆਂ ਪਾ ਕੇ ਬਣਾਉਣਾ, ਰੀਝ ਨਾਲ ਮੂਲੀ ਵਿੱਚ ਇੱਕ ਪਾ ਦੇਣੀ ਆ।
ਅੱਛਾ।
ਇੱਕ ਮੂਲੀ ਪਾਉਣੀ, ਤੇਜ਼ਾਬ ਨਾ ਬਣੂਗਾ ਖਾ ਕੇ।
ਹਾਂ।
ਇੱਕ ਮੂਲੀ ਵੀ ਪਾਈ ਦੀ ਆ।
ਫਿਰ ਤਾਂ ਮੈਂ ਵੀ ਖਾਊਂਗੀ ਅੱਜ।
ਹਾਂ, ਜ਼ਰੂਰ ਜ਼ਰੂਰ ਖਾਈ ਤੂੰ।
ਵੈਸੇ ਮੈਨੂੰ ਮੈਨੂੰ ਆ ਦੇ ਲੋ, ਭੈਣ ਮੱਖਣੀ ਵੀ ਦਿੰਦੀ ਮੈਨੂੰ ਲਿਆ ਕੇ।
ਆਵੇ ਤੱਤੀ ਕਰ ਲਈ ਸੀ ਮੱਖਣੀ।
ਹਾਂ, ਅੱਛਾ।
ਤੇ ਉਹ ਚੋਂ ਇੰਨੀ ਕੁ ਨਿਕਲੀ, ਮੈਂ ਜਲਦੀ ਜਲਦੀ ਫਿਰ ਮੈਂ ਡੱਬੀ ਭਾਲੀ, ਡੱਬੀ ਭਾਲ ਕੇ ਫਿਰ ਮੈਂ ਕਿਹਾ ਚੱਲ ਮੈਂ ਮੱਖਣੀ ਵੀ ਦੇ ਦਿਆਂ ਉਹਨੂੰ, ਪੂਰਾ ਸਾਗ ਖਾਊਗੀ ਮੱਖਣੀ ਵੀ।
ਚੱਲ ਕੋਈ
ਦੇਸੀ ਘਿਓ ਦਾ ਤੜਕਾ ਲਾਉਣੇ ਆਪਾਂ।
ਅੱਛਾ।
ਅਸੀਂ ਡਾਲਡਾ ਘਿਓ ਵਰਤ ਕੇ ਨਹੀਂ ਦੇਖਿਆ।
ਅੱਛਾ।
ਹਾਂ।
ਵਧੀਆ।
ਸਰਵ ਲੋ ਦੇ ਬਾਟਾਂ 'ਚ ਆ ਫੜ, ਮੈਂ ਤੈਨੂੰ ਸਾ- ਡੱਬ- ਉਹ ਲਿਆ ਕੇ ਦੇਵਾਂ ਬਰਤਨ।
ਲੋ ਸਾਗ ਆ ਤੁਹਾਡਾ ਅਚਾਰ।
ਆ ਦੇਖ, ਇਹਦੇ 'ਚ ਮੈਂ ਉਹ ਇਹਦੇ 'ਚ ਹੀ ਅਸੀਂ ਤੜਕਾ ਸਬਜ਼ੀ ਬਣਾਉਣੇ ਆ।
ਅੱਛਾ।
ਸਬਜ਼ੀ ਇਸੇ 'ਚ ਹੀ ਅਸੀਂ ਚੱਕਦੇ ਵੀ ਇਹਦੇ 'ਚ ਹੀ ਆ।
ਅੱਛਾ, ਵਧੀਆ।
ਸਰਵ ਦੇ ਬੇਟਾ ਆਪਣਾ ਵਿਧੀ ਚੰਦੀਆਂ ਦਾ ਚੇਲਾ ਨਾ।
ਹੂੰ ਹੂੰ ਇਹ ਵਧੀਆ।
ਅਸੀਂ ਆਪਾਂ ਉੱਥੇ ਹੀ ਜਾਂਦੇ ਸੁਰ ਸਿੰਘ ਹੁਣ ਬਸ ਕੱਲ ਨੂੰ ਨਹੀਂ ਪਰਸੋਂ ਜਾਵਾਂਗੇ ਅਸੀਂ, ਬਾਬਿਆਂ ਦੀ ਬਰਛੀ ਆ ਨਾ ਬਾਬੇ ਵਿਧੀ ਚੰਦੀਆਂ ਦੀ, ਬਾਬੇ ਦਇਆ ਸੋਂ ਦੀ ਬਰਛੀ ਆ, ਗਿਆਰਵੀਂ ਬਰਛੀ ਆ ਮੈਨੂੰ ਲੱਗਦਾ।
ਅੱਛਾ।
ਹਾਂ, ਅਸੀਂ ਉੱਥੇ ਹੀ ਜਾਂਦੇ ਆ।
ਚਲ ਵਧੀਆ।
ਹਾਂ, ਮਹਾਰਾਜ ਦੀ ਕਿਰਪਾ, ਚੋਲ ਸਜਾਉਂਦਾ ਅੰਮ੍ਰਿਤਧਾਰੀ ਆ।
ਹਾਂ, ਨਹੀਂ, ਵਧੀਆ ਵਧੀਆ ਭੈਣੇ।
ਹਾਂ, ਤੇ ਪਰ ਮੇਰਾ ਚੈਨਲ ਸਪੋਰਟ ਕਰਿਓ ਜਰੂਰ।
ਹਾਂ ਹਾਂ, YouTube channel ਭੈਣ ਦੇ ਨੂੰ ਹਾਂ, ਕੋਈ ਨਹੀਂ, ਆਪਾਂ ਥੱਲੇ ਮੈਂਸ਼ਨ ਕਰ ਦਾਂਗੇ।
ਚੈਨਲ ਪਰਮਜੀਤ ਕੌਰ ਖਾਲਸਾ। ਵੱਧ ਤੋਂ ਵੱਧ- ਹਾਂ, ਵੱਧ ਤੋਂ ਵੱਧ ਅ, ਕਰਿਓ।
ਹਾਂ।
ਪਿਆਰ ਦਿਓ ਮੇਰੀ ਵੀਡੀਓ ਨੂੰ।
ਤੇ ਆ ਬੈਠੇ ਆ ਅਮਰੂਦ, ਤੇ ਆਪਾਂ ਖਾਣੇ ਅਮਰੂਦ।
ਆ ਬੈਠੇ ਅਮਰੂਦ।
ਆ ਬੈਠੇ ਅਮਰੂਦ, ਆ ਬੈਠੇ ਅਮਰੂਦ ਵੀ ਹੋਇਆ ਅਮਰੂਦ ਦਾ।
ਮਿੱਠੇ ਆ ਗਾਇਸ। ਹੂੰ ਹੂੰ। ਭੈਣ ਹੋਰ ਲਈ ਅਮਰੂਦ ਓਏ।
ਅਮਰੂਦ ਲਓ,
ਹੂੰ ਲਿਆਓ।
ਆ ਲਓ ਅਮਰੂਦ। ਇਹ ਵੀ ਲਿਫਾਫਾ ਦੇ ਮੈਂ ਇੱਕ
ਭਾਂਡੇ ਇੱਥੋਂ ਵੀ ਮਿਲ ਜਾਂਦੇ ਆ।
ਜੇਬ ਚ ਹੀ ਪਾ ਲੈਣਗੇ।
ਇਹ ਦੂਜਾ ਮੈਂ ਫਿਰ ਇੱਕ ਲਿਫਾਫਾ ਦਿੰਨੀ ਆ ਵੱਡਾ।
ਆਹੋ, ਵੱਡੇ ਲਿਫਾਫੇ 'ਚ ਪਾ। ਲੰਡਿਆਂ ਤੋਂ ਕਿ ਕਿੱਥੋਂ ਲੰਡੀ?
ਇਹਦੇ ਚ ਪਾ ਦੇ ਫਿਰ।
ਹੂੰ, ਇਹ ਚ ਹੀ ਪਾ ਦੋ ਸਮਾਨ ਸਾਰਾ।
ਸਾਗ ਸਾਗ ਵੀ ਵਿੱਚ
ਪਾ ਦੋ, ਪਾ ਦੋ ਵਿੱਚ ਹੀ। ਟੰਗ ਲੈਣਗੇ ਸਾਈਡ ਤੇ ਮੈਨੂੰ ਲੱਗਦਾ ਡੋਲ।
ਪਾੜ ਨਾ ਜਾਵੇ।
ਸਾਗ ਰਹਿਣ ਦੇ, ਸਾਗ ਰਹਿਣ ਦੇ, ਆਹ ਪਾ ਦੇ ਬਸ।
ਸਾਗ ਟੰਗ ਲੈਣਗੇ, ਸਾਗ ਸਾਈਡ ਤੇ ਟੰਗ ਲੈਣਗੇ। ਬਾਕੀ ਡੱਬੇ ਡੁੱਬ- ਡੱਬੇ ਪਾ ਦੋ ਆਹ ਅਚਾਰ ਦੇ ਬਸ।
ਪਾ ਦੇਣੀ ਵਿੱਚ ਐਂ।
ਹੂੰ।
ਜਿੱਦੇ ਪਰਾਲੀ ਦੀ ਮਸ਼ੀਨ ਦਾ ਰੌਲਾ ਪਿਆ, ਉਹਦੇ ਵੀ ਮੈਨੂੰ ਲੱਗਦਾ ਤੁਹਾਡੇ ਘਰੇ ਆਇਆ ਹੋਊਗਾ ਉਹ।
ਤੇ ਹੁਣ ਅਸੀਂ ਆਏ ਸੀਗੇ ਭੈਣ ਕੋਲੇ ਤੇ ਸਾਗ ਲੈ ਲਿਆ। ਭੈਣ ਨੇ ਫੋਨ ਕਰਿਆ ਸੀ। ਭੈਣ ਹੁਣੀ ਆਪਦਾ ਇਹਨਾਂ ਦਾ YouTube channel ਆ ਤੇ ਸਾਗ ਵੀ ਬਣਾਉ, ਮਤਲਬ ਸਾ- ਸਿਆਲ ਆ ਜਿਵੇਂ ਹੁਣ, ਸਾਗ ਵਗੈਰਾ ਲੈ ਜਾਂਦੇ ਇਹਨਾਂ ਕੋਲੋਂ ਕਈ, ਇਹ ਬਣਾਉਂਦੇ ਆ, ਇਕੱਠਾ ਬਣਾ ਲੈਂਦੇ ਆ ਨਾ, ਫਿਰ ਦੇ ਲੈ ਜਾਂਦੇ ਆ ਮੁੱਦਕੀ ਤੋਂ ਵੀ, ਪਿੰਡ 'ਚ ਵੀ, ਵੀ ਚੱਲ ਜਿਹਦੇ ਤੋਂ ਨਹੀਂ ਬਣਦਾ ਅਗਲਾ ਲੈ ਜਾਂਦਾ ਹਨਾ। ਤੇ ਅੰਬ ਦਾ ਮਤਲਬ ਅਚਾਰ ਦੇਖ ਲਓ ਕਿੰਨੇ ਬੰਨੀਆਂ ਦੇ ਤੁਹਾਨੂੰ ਦਿਖਾਈ ਆ, ਭੈਣ ਨੇ ਪਾਏ ਆ, ਅਸੀਂ ਵੀ ਲੈ ਕੇ ਚੱਲੇ ਆ। ਤੇ ਤੁਸੀਂ ਜ਼ਰੂਰ ਭੈਣ ਨੂੰ ਸਪੋਰਟ ਕਰਿਓ। ਇਹਨਾਂ ਨੂੰ ਇੰਨੀ ਪਾਸੇ ਮਤਲਬ ਇਹਨਾਂ ਦਾ ਇੱਕ ਬੇਟਾ ਆ ਹਨਾ, ਦੋਨੇ ਗੁਰਸਿੱਖ ਪਰਿਵਾਰ ਆ ਦੇਖ ਲਓ ਹਨਾ। ਤੇ ਤੀਹ ਸਾਲ ਹੋ ਗਏ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਸੀਗੀ ਹਨਾ, ਤੇ ਫਿਰ ਇੱਕ ਬੇਟੀ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਮਤਲਬ ਇੱਕ ਬੇਟਾ ਤੇ ਇੱਕ ਆਪ ਨੇ ਹਨਾ ਘਰ 'ਚ। ਮਤਲਬ ਅਚਾਰ ਬਣਾਉਂਦੇ ਆ ਹਨਾ ਵਧੀਆ। ਦੇਖ ਲਓ ਤੁਸੀਂ, ਫੋਨ ਇਹਨਾਂ ਦਾ ਆਪਾਂ ਆਈਡੀ ਮੈਂਸ਼ਨ ਕਰ ਦਾਂਗੇ, ਤੁਸੀਂ ਇਹਨਾਂ ਨੂੰ ਸਪੋਰਟ ਕਰਿਓ। ਤੇ ਜੇ ਤੁਸੀਂ ਕਿਸੇ ਨੇ ਅਚਾਰ ਬਣਿਆ ਬਣਾਇਆ ਲੈਣਾ ਤਾਂ ਭੈਣ ਦਾ ਕੰਟੈਕਟ ਨੰਬਰ ਵੀ ਆਪਾਂ ਦੇ ਦਾਂਗੇ ਥੱਲੇ ਉਹਦੇ 'ਚ, ਤੁਸੀਂ ਭੈਣ ਹਾਂ, ਚਟਨੀਆਂ ਵੀ ਬਣਾਉਂਦੇ ਆ।
ਚਟਨੀਆਂ ਵੀ ਆਪਾਂ ਬਣਾਉਂਦੇ ਵੇਚਦੇ ਹਾਂ।
ਹਾਂ।
ਜਿਵੇਂ ਪੰਜੀਰੀ ਦੀ ਲੋੜ ਆ, ਪੰਜੀਰੀ ਵੀ ਆਪਾਂ ਬਣਾਉਂਦੇ ਆ।
ਅੱਛਾ, ਪੰਜੀਰੀ ਵੀ ਬਣਾਉਂਦੇ ਹੋ?
ਪੰਜੀਰੀ ਵੀ ਬਣਾਉਂਦੇ ਹਾਂ।
ਦਵਾਈਆਂ ਵੀ ਕੋਈ ਬਣਾ ਦਿੰਦੇ ਹੋ ਦੇਸੀ?
ਹਾਂ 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 ਸਾਰਾ ਕੁਝ ਬਣਾਉਂਦੇ ਆ।
ਤੁਸੀਂ ਕੌੜ ਤੁੰਮੇ ਦਵਾਈ ਬਣਾਉਂਦੇ ਸੀ ਇੱਕ ਵੀਡੀਓ ਹਨਾ, ਉਹ ਕਿਸ ਲਈ
ਹਾਂ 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 ਬਣਾਈ ਸੀਗੀ। ਉਹ ਸੀਗੀ ਆਪਣੇ ਜਿਵੇਂ ਕੋਈ ਕਿਸੇ ਨੂੰ ਸ਼ੂਗਰ ਆ ਤੇ ਹੱਡਾਂ ਵੀ ਪੈਰਾਂ ਦੁਖਦੇ ਆ, ਲੱਤਾਂ ਬਾਹਾਂ ਦੁਖਦੀਆਂ, ਉਹਨਾਂ ਦੀ ਸੀਗੀ ਜਾਂਦੀ।
ਹਾਂ, ਜਿਹੜਾ ਕੋੜ ਤੁੰਮੇ ਹੁੰਦੇ ਨਾ ਗਾਇਸ ਵੀਰੇ ਪਿੰਡਾਂ 'ਚ ਉਹਨਾਂ
ਪੇਟ ਦਾ ਹਾਜ਼ਮਾ ਨਹੀਂ ਆਉਂਦਾ ਠੀਕ, ਉਹ ਵੀ ਉਹਦੇ ਵਾਸਤੇ ਵੀ ਸੀਗੀ ਆਪਣੇ ਕੋਲੇ।
ਅੱਛਾ ਅੱਛਾ, ਉਹ ਕੋਈ ਬਣਵਾਉਂਦੇ ਆ ਫਿਰ ਹਨਾ?
ਹਾਂ, ਨਹੀਂ, ਉਹ ਮੈਂ ਬਣਾਈ ਸੀਗੀ ਵੈਸੇ, ਤਿੰਨ ਚੌਂ ਘਰਾਂ ਨੇ ਲੈ ਲਈ ਮੇਰੇ ਤੋਂ ਜਾਂਦੀ, ਮੈਂ ਥੋੜੀ ਕੋਈ ਬਣਾਈ ਸੀ ਉਦੋਂ।
ਅੱਛਾ।
ਹਾਂ, ਤੇ ਫਿਰ ਉਦੋਂ ਮੈਂ ਬਣਾ ਕੇ ਮੈਂ ਕਿਹਾ ਚੱਲ ਜੇ ਵਿਕ ਗਈ ਤਾਂ ਵੇਚ ਦਿਆਂਗੇ, ਜੇ ਨਹੀਂ ਤੇ ਫਿਰ ਵੀ ਚੱਲ ਘਰੇ ਕੰਮ ਆ ਜਾਊਗੀ। ਉਹ ਤਾਂ ਬਹੁਤ ਦੁੱਖ ਰੋਗ ਦਾ ਦਵਾਈ ਆ ਜਾਂਦੀ, ਸੌ ਰੋਗਾਂ ਦੀ ਇੱਕ ਦਵਾਈ ਆ।
ਹਾਂ, ਜਿਹੜਾ ਕੌੜ ਤੁੰਮੇ ਹੁੰਦੇ ਆ, ਤੁਹਾਨੂੰ ਕਈਆਂ ਨੂੰ ਨਹੀਂ ਪਤਾ, ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਆ ਹਨਾ, ਭੈਣ ਉਹਦੀ ਵੀ ਦਵਾਈ ਬਣਾ ਲੈਂਦੇ ਆ। ਤੇ ਬਾਕੀ ਤੁਸੀਂ ਵੱਧ ਤੋਂ ਵੱਧ ਭੈਣ ਦੇ ਚੈਨਲ ਨੂੰ ਸਪੋਰਟ ਕਰਨੀ ਆ, ਠੀਕ ਆ ਨਾ? ਤੇ ਠੀਕ ਆ ਭੈਣੇ, ਜੇ ਕੋਈ ਗਲਤੀ ਮਾਫ ਕਰ ਦਿਓ।
ਨਾ ਨਾ, ਗਲਤੀ ਕਾਹ ਤੋਂ ਹੋਈ ਆ? ਜੀ ਆਇਆਂ ਨੂੰ ਤੁਹਾਨੂੰ ਬ- ਦੇ ਜੀ ਆਇਆਂ ਨੂੰ।
ਭੈਣ ਬਹੁਤ ਟਾਈਮ ਦੇ ਕਹੀ ਜਾਂਦੇ ਸੀ, ਅੱਜ ਮੇਰੀ ਤਬੀਅਤ ਜੀ ਖਰਾਬ ਸੀ, ਮੈਂ ਕਿਹਾ ਨਹੀਂ, ਭੈਣ ਨੇ ਸੱਦਿਆ ਸੀ, ਜਾਣਾ ਹੀ ਜਾਣਾ। ਇੱਕ ਭੈਣ ਨੇ ਸਾਗ ਬਣਾਇਆ ਸੀ, ਮੈਂ ਕਿਹਾ ਸਾਗ ਤਾਂ ਭੈਣ ਦੇ ਹੱਥਾਂ ਦਾ ਖਾ ਕੇ ਦੇਖਣਾ ਹੀ ਆ। ਤੇ ਬਾਕੀ ਗਾਇਸ ਵੀਰੇ ਚਲੋ ਠੀਕ ਆ, ਮਿਲਦੇ ਆ ਅਗਲੇ ਵਲੌਗ 'ਚ, ਸਪੋਰਟ ਕਰਿਓ, ਠੀਕ ਆ ਨਾ? ਭੈਣ ਦੇ ਚੈਨਲ ਨੂੰ ਵੀ ਆਪਾਂ ਮੈਂਸ਼ਨ ਕਰਾਂਗੇ ਹਾਂ ਹਾਂ।
ਜੀ।
ਗਾਇਸ ਵੀਰੇ, ਇੱਧਰ ਦੇਖੋ, ਭੈਣ ਨੇ ਕੁੱਤਿਆਂ ਲਈ ਦੇਖੋ ਕਿੰਨਾ ਵਧੀਆ ਬਣਾਇਆ।
ਹਾਂ, ਕਿੰਨੇ ਬੈਠੇ ਨਾ ਮੋਜ ਨਾਲ ਇਹਨਾਂ ਨੂੰ ਸਵੇਰ ਸ਼ਾਮ ਰੋਟੀ ਪਾਈ ਦੀ ਹੈ, ਫਿਰ ਇਹਨਾਂ ਨੂੰ ਆਵਾਜ਼ ਮਾਰੀ ਦੀ ਜਦੋਂ ਵਿੱਚ ਨਹੀਂ ਹੈਗਾ ਕੋਈ।
ਹਾਂ। ਆਹੋ, ਨਿੱਘੇ।
ਤੇ ਰੋ- ਤੇ ਉਹਨਾਂ ਨੂੰ ਰੋਟੀ ਆਪਾਂ ਪਾਈ ਦੀ ਹੈ, ਇਹਨਾਂ ਨੂੰ ਸਾਰੇ ਬੱਚੇ ਨਿੱਕੇ। ਕੁੱਤੀ ਸੂਈ ਸੀ ਹਾਂ, ਕੁੱਤੀ ਸੂਈ ਸੀ ਇਹਨਾਂ ਦੀ ਮਾਂ, ਤੇ ਉਦੋਂ ਵੀ ਇਹਨਾਂ ਨੂੰ ਦੁੱਧ ਦੁੱਧ ਪਾਉਂਦੀ ਸੀ, ਸੂਈ ਕੁੱਤੀ ਨਹੀਂ ਪਾਉਂਦੇ ਸੀ।
ਪਾਉਣੀ ਆ। ਵੇਖ ਲਓ, ਕੁੱਤਿਆਂ ਲਈ ਭੈਣ ਨੇ ਕਿੰਨਾ ਵਧੀਆ ਬਣਾਇਆ। ਚਲੋ ਚੱਲੀਏ।
ਹੋਰ ਚਲੋ ਜੀ।
ਚਲੋ ਚੰਗਾ ਭੈਣੇ।
ਸਤਿ ਸ਼੍ਰੀ ਅਕਾਲ।
ਸੂਰਿਆਸਤ, ਸੂਰਜ ਛਿਪਦਾ ਪਿਆ ਸੂਰਜ। ਵੱਡਾ ਵੱਡਾ ਘਰ ਆ ਗਏ।
ਲੱਗਦਾ ਗੁੱਸਾ ਤੁਰਿਆ ਜਾਂਦਾ ਨੇ ਉਤਰ ਕੇ।
ਅਸੀਂ ਆ ਗਏ ਹਾਂ ਘਰੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੁਸੀਂ। ਤੇ ਜਿਹੜੀ ਭੈਣ ਕੋਲ ਅਸੀਂ ਗਏ ਸੀ ਤੇ ਉਹਨਾਂ ਦਾ ਪਿੰਡ ਹੈਗਾ ਕੱਬਰ ਵੱਛਾ, ਠੀਕ ਆ, ਮੁੱਦਕੀ ਕੋਲੇ। ਜਿਹੜੇ ਸਾਡੇ ਏਰੀਏ ਦੇ ਆ, ਉਹਨਾਂ ਨੂੰ ਪਤਾ ਲੱਗ ਜੂਗਾ, ਕੱਬਰ ਵੱਛੇ ਰਹਿੰਦੇ ਆ ਉਹ। ਬਾਕੀ ਮੈਂ ਉਹਨਾਂ ਦੀ ਆਈਡੀ ਮੈਂਸ਼ਨ ਕਰ ਦੂੰਗੀ, ਤੁਸੀਂ ਉਹਨਾਂ ਨੂੰ ਜਾ ਕੇ ਮਤਲਬ ਆਈਡੀ ਤੇ ਕਮੈਂਟ ਕਰ ਸਕਦੇ ਹੋ, ਠੀਕ ਆ। ਕੰਟੈਕਟ ਨੰਬਰ ਦੇ ਦੂੰਗੀ, ਤੁਸੀਂ ਭੈਣ ਨੂੰ ਕਾਲ ਕਰਕੇ ਅਚਾਰ ਮੰਗਵਾ ਸਕਦੇ ਹੋ। ਤੇ ਭੈਣ ਨੂੰ ਸਪੋਰਟ ਕਰਿਓ ਚੈਨਲ ਨੂੰ, ਠੀਕ ਆ ਨਾ? ਤੇ thank you. ਤੇ ਮੇਰੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।